Ludhiana ਵਿੱਚ ਜੋ ਬੀਤੀ ਦੇਰ ਰਾਤ ਗੋਲੀਆਂ ਚੱਲੀਆਂ ਨੇ, ਉਸ ਨੂੰ ਲੈ ਕੇ ਇੱਕ ਤੋਂ ਬਾਅਦ ਇੱਕ ਖੁਲਾਸਾ ਹੋ ਰਿਹਾ ਜਾਂ ਇੱਕ ਤੋਂ ਬਾਅਦ ਇੱਕ ਬਿਆਨ ਸਾਹਮਣੇ ਆ ਰਿਹਾ। ਤਾਂ ਹੁਣ ਤਾਜ਼ਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਜਦੋਂ ਇਹ ਮੈਰਿਜ ਚੱਲ ਰਹੀ ਸੀ ਤਾਂ ਇੱਥੇ ਆਪ ਦੇ ਕਈ ਮੰਤਰੀ ਜਿਹੜੇ ਆ, ਆਪ ਦੇ ਕਈ ਵਿਧਾਇਕ ਮੌਜੂਦ ਸਨ, ਉਹਨਾਂ ਦੀ ਮੌਜੂਦਗੀ ਵਿੱਚ ਹੀ ਇਹ ਫਾਇਰਿੰਗ ਹੋਈ ਆ। ਤਾਂ ਬੀਤੇ ਕੱਲ ਤੋਂ ਜੋ ਇਹ ਖਬਰ ਸਾਹਮਣੇ ਆਈ ਹੈ ਕਿ ਬੀਤੀ ਦੇਰ ਰਾਤ ਜਿਹੜੇ ਆ ਮੈਰਿਜ ਵਿੱਚ ਗੈਂਗਸਟਰਾਂ ਨੇ ਗੋਲੀਆਂ ਚਲਾ ਦਿੱਤੀਆਂ ਨੇ, ਦੋ ਗੈਂਗਸਟਰਾਂ ਦੇ ਗੁੱਟ ਆਹਮੋ ਸਾਹਮਣੇ ਹੋਏ ਨੇ। ਤਾਂ ਉਸ ਨੂੰ ਲੈ ਕੇ ਵੱਖ-ਵੱਖ ਬਿਆਨ ਸਾਹਮਣੇ ਆਇਆ, ਜਿੱਥੇ ਪੁਲਿਸ ਪ੍ਰਸ਼ਾਸਨ ਨੇ ਇਸ ਤੇ ਵੱਖਰਾ ਜਿਹੜਾ ਦਾਅਵਾ ਠੋਕਿਆ, ਤਾਂ ਦੂਜੇ ਪਾਸੇ ਉੱਥੇ ਹੀ ਹੁਣ ਇਸ ਸਾਰੇ ਮਾਮਲੇ ਤੇ ਇੱਕ ਨਵਾਂ ਬਿਆਨ ਸਾਹਮਣੇ ਆਇਆ, ਜਿਸ ਵਿੱਚ ਕਿ ਕਾਂਗਰਸ ਪਾਰਟੀ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਖਬਰ ਦੇ ਹਵਾਲੇ ਦੱਸਿਆ ਹੈ ਕਿ ਇੱਥੇ ਆਪ ਦੇ ਮੰਤਰੀ ਤੇ ਆਪ ਦੇ ਐਮਐਲਏ ਵੀ ਜਿਹੜੇ ਆ ਮੌਜੂਦ ਸਨ। ਤਾਂ ਇਸ ਨੂੰ ਲੈ ਕੇ ਸਰਕਾਰ ਨੂੰ ਵੀ ਘੇਰਿਆ ਗਿਆ ਕਿ ਜਿੱਥੇ ਇੱਕ ਪਾਸੇ ਤਾਂ ਅਕਸਰ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਤਾਂ ਹੋ ਰਹੇ ਆ, ਤਾਂ ਉੱਥੇ ਹੀ ਸਰਕਾਰ ਅਕਸਰ ਸਵਾਲਾਂ ਤੇ ਕਹਿ ਦਿੰਦੀ ਆ ਕਿ ਕਾਨੂੰਨ ਵਿਵਸਥਾ ਬਿਲਕੁਲ ਸਹੀ ਆ, ਪਰ ਕਿੰਨੀ ਕੁ ਸਹੀ ਆ ਜਦੋਂ ਕਿ ਉਹਨਾਂ ਦੇ ਮੰਤਰੀਆਂ ਦੇ ਜਾਂ ਆਪ ਦੇ ਐਮਐਲਏ ਦੇ ਮੌਜੂਦਗੀ ਵਿੱਚ ਹੀ ਗੋਲੀਆਂ ਚੱਲ ਰਹੇ ਨੇ। ਅਜਿਹੇ ਜਿਹੜੇ ਸਵਾਲ ਆ ਉਹ ਸੁਖਜਿੰਦਰ ਸਿੰਘ ਰੰਧਾਵਾ ਨੇ ਖੜੇ ਕੀਤੇ ਨੇ। ਇੱਥੋਂ ਤੱਕ ਉਹਨਾਂ ਨੇ ਦਾਅਵਾ ਠੋਕਿਆ ਕਿ ਹੁਣ ਤਾਂ CM ਮਾਨ ਨੂੰ ਅਸਤੀਫਾ ਤੱਕ ਦੇ ਦੇਣਾ ਚਾਹੀਦਾ, ਜੋ ਹਾਲਾਤ ਬਣੇ ਹੋਏ ਨੇ। ਤਾਂ ਇਹਨਾਂ ਸਾਰੇ ਬਿਆਨਾਂ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਸਾਹਮਣੇ ਆਇਆ। ਜੇਕਰ ਦੇਖਿਆ ਜਾਵੇ ਕਿ ਬੀਤੇ ਕੱਲ ਜਿਹੜਾ ਕਿ ਲੁਧਿਆਣਾ ਦੇ ਇੱਕ ਪੈਲਸ ਵਿੱਚ ਮੈਰਿਜ ਚੱਲ ਰਹੀ ਸੀ, ਤਾਂ ਮੈਰਿਜ ਵਿੱਚ ਅਚਾਨਕ ਫਾਇਰਿੰਗ ਹੋ ਜਾਂਦੀ ਹੈ ਤੇ ਉੱਥੇ ਹੀ ਜੋ ਖੁਸ਼ੀਆਂ ਦਾ ਮਾਹੌਲ ਸੀ ਸਹਿਮ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਜਿਹੜੇ ਬਰਾਤੀ ਸੀ, ਜਿਹੜੇ ਇਸ ਵਿਆਹ 'ਚ ਸ਼ਾਮਲ ਹੋਏ ਸੀ, ਰਿਸ਼ਤੇਦਾਰ, ਦੋਸਤ, ਮਿੱਤਰ, ਉਹ ਆਪਣੀ ਜਾਨ ਬਚਾਉਂਦੇ ਹੋਏ ਨਜ਼ਰ ਆਏ। ਬਚਾਈ ਜਾਨ ਕਿਵੇਂ ਆ, ਉਹ ਵੀ ਤੁਹਾਨੂੰ ਦੱਸ ਦਈਏ ਕਿ ਕੁਰਸੀਆਂ ਦੇ ਨੀਚੇ ਬੈਠ ਬੈਠ ਕੇ ਜਿਹੜੇ ਆ ਇਹਨਾਂ ਰਿਸ਼ਤੇਦਾਰਾਂ ਨੇ, ਇਹਨਾਂ ਜਾਂ ਦੋਸਤ ਮਿੱਤਰਾਂ ਨੇ ਆਪਣੀ ਜਾਨ ਬਚਾਈ ਆ। ਮਾਹੌਲ ਇੰਨਾ ਕੁ ਖਰਾਬ ਹੋ ਚੁੱਕਿਆ ਸੀ ਕਿ ਇਸ ਸਾਰੇ ਘਟਨਾਕ੍ਰਮ ਵਿੱਚ ਦੋ ਜਾਨਾਂ ਵੀ ਜਾ ਚੁੱਕੀਆਂ ਨੇ, ਦੋ ਕੀਮਤੀ ਜਾਨਾਂ ਗਈਆਂ ਨੇ। ਤੇ ਜਿੱਥੇ ਅਕਸਰ ਬੀਤੇ ਸਮੇਂ ਦੇਖਿਆ ਗਿਆ ਸੀ ਕਿ ਗਨ ਕਲਚਰ ਤੇ ਕੰਟਰੋਲ ਕਰਨ ਦੇ ਲਈ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਵੱਡੇ ਐਕਸ਼ਨ ਲਏ ਗਏ, ਧੜਾਧੜ ਪਰਚੇ ਕੱਟੇ ਗਏ ਕਿ ਕੋਈ ਵੀ ਮੈਰਿਜ ਵਿੱਚ, ਕੋਈ ਵੀ ਮੈਰਿਜ ਪੈਲਸ ਵਿੱਚ ਅਸਲਾ ਨਹੀਂ ਲੈ ਕੇ ਜਾਏਗਾ ਅਤੇ ਜੇਕਰ ਕਿਤੇ ਵੀ ਕੋਈ ਅਸਲਾ ਦੇ ਸਮੇਤ ਦੇਖਿਆ ਗਿਆ ਤਾਂ ਉਸ ਤੇ ਪਰਚਾ ਹੋ ਜਾਏਗਾ। ਇੱਥੋਂ ਤੱਕ ਸੋਸ਼ਲ ਮੀਡੀਆ ਤੇ ਜੇਕਰ ਕੋਈ ਵੀਡੀਓ ਵੀ ਪਾਏਗਾ ਤਾਂ ਉਸ ਤੇ ਪਰਚਾ ਹੋਏਗਾ। ਫਿਰ ਇੱਥੇ ਵੱਡਾ ਸਵਾਲ ਹੁਣ ਇਹ ਖੜਾ ਹੋ ਰਿਹਾ ਕਿ ਆਪ ਦੇ ਲੀਡਰਾਂ ਦੀ ਮੌਜੂਦਗੀ ਵਿੱਚ ਆ ਸਭ ਕੁਝ ਹੋ ਰਿਹਾ, ਜੋ ਦਾਅਵਾ ਠੋਕਿਆ ਜਾ ਰਿਹਾ, ਤਾਂ ਫਿਰ ਆਖਰਕਾਰ ਹੁਣ ਸਰਕਾਰ ਕੀ ਜਵਾਬ ਦੇਗੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਕੀ ਜਵਾਬ ਦੇਣਗੇ? ਤਾਂ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਸਵਾਲ ਜਿਹੜੇ ਆ ਉਹ ਖੜੇ ਕੀਤੇ ਆ, ਇੱਥੋਂ ਤੱਕ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਅਸਤੀਫਾ ਤੱਕ ਜਿਹੜਾ ਮੰਗ ਲਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਅਸਤੀਫਾ ਦੇਣ, ਜੋ ਹਾਲਾਤ ਬਣ ਚੁੱਕੇ ਨੇ ਕਿ ਉਹਨਾਂ ਦੇ ਲੀਡਰਾਂ ਦੇ ਸਾਹਮਣੇ ਹੀ ਗੋਲੀਆਂ ਤੱਕ ਚੱਲ ਰਹੀਆਂ ਨੇ। ਤਾਂ ਇਹ ਦਾਅਵਾ ਜਿਹੜਾ ਇਹ ਇੱਕ ਮੀਡੀਆ ਅਦਾਰੇ ਦੀ ਖਬਰ ਨੂੰ ਲੈ ਕੇ ਹੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਦਾਅਵਾ ਠੋਕਿਆ ਗਿਆ। ਸੁਖਜਿੰਦਰ ਸਿੰਘ ਰੰਧਾਵਾ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਸੁਣਿਓ ਕਿ ਪੁਲਿਸ ਅਧਿਕਾਰੀ ਅਤੇ ਉਸ ਤੋਂ ਬਾਅਦ ਤੁਸੀਂ ਉਹ ਵਿਅਕਤੀ ਦੀ ਬਿਆਨ ਸੁਣਿਓ, ਉਸ ਕਰਮਚਾਰੀ ਦਾ ਜਿਹੜਾ ਕਿ ਉੱਥੇ ਪੈਲਸ ਵਿੱਚ ਕੰਮ ਕਰਦਾ, ਉਸ ਦਾ ਬਿਆਨ ਸੁਣਿਓ, ਉਹ ਕੀ ਕੁਝ ਕਹਿ ਰਿਹਾ।
ਸਭ ਤੋਂ ਵੱਡੀ ਸ਼ਰਮ ਵਾਲੀ ਗੱਲ, ਜੇ ਮੁੱਖ ਮੰਤਰੀ ਜਾਂ ਡੀਜੀਪੀ ਦੇ ਦਿਮਾਗ 'ਤੇ ਥੋੜੀ ਬਹੁਤੀ ਵੀ ਸ਼ਰਮ ਹੈਗੀ ਆ, 3 ਐਮਐਲਏ ਉਸ ਵਿਆਹ ਦੇ ਵਿੱਚ ਮੌਜੂਦ ਸੀਗੇ ਜਿੱਥੇ ਗੈਂਗਸਟਰ, ਲੁਧਿਆਣੇ ਜਿੱਥੇ ਗੈਂਗਸਟਰਾਂ ਨੇ ਗੋਲੀ ਚਲਾਈ। ਇਹਦੇ ਤੋਂ ਬਾਅਦ ਹੋਰ ਲਾਅ ਐਂਡ ਆਰਡਰ ਨੂੰ ਮੁੱਖ ਮੰਤਰੀ ਕੀ ਦੇਖਣਾ ਚਾਹੁੰਦਾ? ਕੀ ਮੁੱਖ ਮੰਤਰੀ ਕਰਨਾ ਚਾਹੁੰਦਾ? ਪੰਜਾਬ ਨੂੰ ਖਤਮ ਕਰਨਾ ਚਾਹੁੰਦਾ? ਪੰਜਾਬ ਨੂੰ ਇਹਨਾਂ ਦੇ ਰਹਿਮੋ ਕਰਮ ਤੇ ਛੱਡ ਦੇਣਾ ਚਾਹੁੰਦਾ? ਤੇ ਯਾਰ ਜੋ ਕੱਲ ਹੋਇਆ, ਜੋ ਕੱਲ ਕੋਰਟ ਦੇ ਵਿੱਚ ਹੋਇਆ, ਮੇਰਾ ਖਿਆਲ ਕੰਚਨਪ੍ਰੀਤ ਦਾ, ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਜਿਹੜਾ ਵਾ, ਇਹਨੂੰ ਹੁਣ ਚੀਫ ਮਿਨਿਸਟਰ ਰਹਿਣ ਦਾ ਕੋਈ ਰਾਈਟ ਹੀ ਹੈ ਨਹੀਂ, ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ।
मैं कहा मंत्री के बंदे थे।
ये कौन सी जगह है ये?
काम क्या करते हो आप?
मैं ये अपना प्लेटे प्लूटे उठाने का काम करते हैं जी।
कैटरिंग का काम करते हो?
कौन सी जगह कौन सी है ये?
ये लाल किला, ये पखोआ रोड है सर जी।
बात क्या था?
हाँ, बाहर क्रिस्टल है लाल किले के अंदर है।
हुआ क्या था यहाँ पे देर रात?
यहाँ पे वो मंत्री भ्यागत आए थे, 6-7 जने उसके साथ आए थे, उन्होंने गोलीबारी कर दी जी आते ही गेट पे, पता नहीं क्या बात होगी जी।
हाँ।
ये पटाखे की बात सुनने के बाद ना ऐसा लग रहा था पटाखे चल रहे हैं, बंदे भागे इधर उधर भाग रहे, इधर उधर, पूरी भगदड़ दौड़ मच गई जी।
हाँ ये हाँ।
बरातियों के अंदर सारे भागने लग गए जान बचा के इधर उधर। ये बचाने के बाद एक के लगी यहाँ पे गोली लगी पेट पे, एक लड़की की गोली लगी सर जी।
कितना टाइम कितना था, कुछ बता सकते टाइम?
वही 11-12 बजे का टाइम था मेरे को लग रहा सर जी।
कितने लोग यहाँ पे थे उस वक्त?
बहुत ज़्यादा थे, जब कटोकट होंगे 400-500 बंदे से ऊपर होंगे जी।
हाँ, सब भागने लग गए।
सबको सब डर के मारे भागने लग गए इधर उधर।
कितने लोगों को गोली लगी? कोई महिलाओं को गोली लगी है?
हाँ जी, एक लेडीज को लगी है, एक उसको लगी है, लड़के को लगी है। आपके जैसा पाजी थे हट्टे कट्टे, उनको गोली लगी यहाँ पे पेट के पास।
हाँ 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 हाँ।
मैं रात को यहीं पे था सर जी, वो साले गोलियां मार के सीधे ही निकल गए हो।
तो जेके टावर लगी है, जेके टावर। कितने लोग थे टोटल?
टोटल थे 6-7 जने थे सर जी वो।
फायर कितने की है?
पुलिस मौके पे आ गई थी?
पूरी जम कर यहाँ पे
कितने फायर की है?
हाँ, बस दब के हुई सर जी,
गुंडागर्दी हुई।
हाँ।
ऐसे कभी कभी देखा नहीं मैंने आज तक।
पुलिस फिर यहाँ पे कब आई और क्या?
पुलिस उसके बाद आई है, रात को आई है सर जी, जब वो भाग गए हैं उसके बाद आई है।
ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਸਾਰੇ ਹਾਲਾਤਾਂ ਨੂੰ ਬਿਆਨ ਕੀਤਾ ਇਸ ਕਰਮਚਾਰੀ ਨੇ, ਯਾਨੀ ਕਿ ਜੋ ਪੈਲਸ ਵਿੱਚ ਕਰਿੰਦਾ ਸੀਗਾ, ਕੰਮ ਕਰ ਰਿਹਾ ਸੀ ਉਸ ਟਾਈਮ, ਉਸਨੇ ਸਾਰੀ ਘਟਨਾ ਬਾਰੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਥੇ ਆਪ ਦੇ ਲੀਡਰਾਂ ਦੇ ਸਾਹਮਣੇ ਇਹ ਸਾਰਾ ਘਟਨਾਕ੍ਰਮ ਹੋਇਆ। ਤਾਂ ਉੱਥੇ ਹੀ ਇਸ ਬਿਆਨ ਨੂੰ ਲੈ ਕੇ ਹੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਇਹ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਆਪ ਦੇ ਮੰਤਰੀਆਂ ਸਾਹਮਣੇ, ਆਪ ਦੇ ਐਮਐਲਏ ਸਾਹਮਣੇ ਜਿਹੜੀਆਂ ਗੋਲੀਆਂ ਤੱਕ ਚੱਲੀਆਂ ਨੇ। ਤਾਂ ਇਸ ਘਟਨਾਕ੍ਰਮ ਨੇ ਵੱਡੇ ਸਵਾਲ ਖੜੇ ਕਰਕੇ ਰੱਖ ਦਿੱਤੇ ਆ ਕਾਨੂੰਨ ਵਿਵਸਥਾ ਤੇ। ਹਾਲਾਂਕਿ ਹਰ ਰੋਜ਼ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਤਾਂ ਖੜੇ ਹੋ ਰਹੇ ਨੇ, ਇੱਕ ਤੋਂ ਬਾਅਦ ਇੱਕ ਘਟਨਾ ਵਾਪਰ ਰਹੀ ਹੈ, ਇੱਕ ਤੋਂ ਬਾਅਦ ਇੱਕ ਮਾਮਲਾ ਸਾਹਮਣੇ ਆ ਰਿਹਾ। ਕਿਸੇ ਤੇ ਘਰ ਦੇ ਉੱਤੇ ਬੈਠੇ ਤੇ ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਜਾਂ ਕਿਸੇ ਤੇ ਦੁਕਾਨ ਦੇ ਉੱਤੇ ਦੁਕਾਨਦਾਰ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਜਾਂ ਕਿਸੇ ਜੇਕਰ ਦੇਖਿਆ ਜਾਵੇ ਕਿ ਕਿਸੇ ਗੋਲਡ ਦੀ ਜੇਕਰ ਕੰਮ ਕਰ ਰਿਹਾ ਸੁਨਿਆਰਾ, ਤਾਂ ਉਸ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਬੀਤੇ ਦਿਨ ਹੀ ਲੁਧਿਆਣਾ ਵਿੱਚ ਹੀ ਤੁਸੀਂ ਘਟਨਾ ਦੇਖੀ ਸੀ ਕਿ ਕਿਸ ਤਰੀਕੇ ਨਾਲ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਉਸ ਤੋਂ ਬਾਅਦ ਇਹ ਵੱਡਾ ਮਾਮਲਾ ਸਾਹਮਣੇ ਆ ਚੁੱਕਿਆ ਹੈ ਕਿ ਆਪ ਦੇ ਲੀਡਰਾਂ ਦੇ ਸਾਹਮਣੇ ਹੀ ਗੋਲੀਆਂ ਚੱਲ ਗਈਆਂ ਨੇ ਤੇ ਆਪ ਦੇ ਐਮਐਲਏ ਦੇ ਸਾਹਮਣੇ ਹੀ ਆ ਸਾਰਾ ਘਟਨਾਕ੍ਰਮ ਹੋਇਆ, ਜੋ ਉਕਤ ਕਰਮਚਾਰੀ ਦਾਅਵਾ ਠੋਕ ਰਿਹਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਬਿਆਨ ਦੇ ਰਹੇ ਨੇ। ਤਾਂ ਇਹ ਕਿੱਧਰ ਨੂੰ ਜਿਹੜਾ ਅੱਜ ਕੱਲ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ ਦਾ ਪ੍ਰਸ਼ਾਸਨ ਉਹ ਲੈ ਕੇ ਜਾ ਰਿਹਾ, ਕਦੋਂ ਤੱਕ ਇਹਨਾਂ ਸਾਰੀਆਂ ਘਟਨਾਵਾਂ ਤੇ ਕੰਟਰੋਲ ਪਵੇਗਾ? ਇਹ ਆਖਰ ਹਰ ਰੋਜ਼ ਸੋਚ ਕੇ ਲੋਕ ਪੈਂਦੇ ਨੇ ਕਿ ਕਦੋਂ ਤੱਕ ਕੋਈ ਸ਼ਾਂਤਮਈ ਦਿਨ ਲੰਘੇਗਾ। ਤੇ ਪੁਲਿਸ ਅਧਿਕਾਰੀ ਜਿਹੜੇ ਆ, ਪੁਲਿਸ ਕਮਿਸ਼ਨਰ ਸਾਹਿਬ ਨੇ, ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਬਾਤ ਕੈਸਲ ਮੇਂ ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ। ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, 3 ਤੋਂ 4 ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ ਉਹ 20 ਤੋਂ 25 ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ, ਬਾਥ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜਿਹੜੇ ਸੀਸੀਟੀਵੀ ਫੁਟੇਜ 'ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ ਹੈ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ। ਉਹਦੇ ਤੇ ਵੀ ਕਾਰਵਾਈ ਕੀਤੀ ਹੈ ਆਪਾਂ, ਪਰਚਾ ਉਹ ਰਜਿਸਟਰ ਹੋਇਆ ਹੈ ਮੈਰਿਜ ਪੈਲੇਸ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਗੇਂਸਟ ਵੀ ਤੇ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਵੀ।